ਦੇਖ ਕੇ ਇੱਧਰ ਵੀ ਕਿੰਨਾ ਤਕੜਾ।
ਜਨਕਰਾਜ ਜੀ, ਤੁਸੀਂ ਪਿਛਲੇ ਲੰਮੇ ਸਮੇਂ ਤੋਂ ਗਊ ਸੇਵਾ ਨਾਲ ਜੁੜੇ ਹੋਏ ਹੋ ਤੇ ਅੱਜ ਤੁਸੀਂ ਇੱਥੇ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆਗਾ, ਕਿਸ ਤਰ੍ਹਾਂ ਇਹਦਾ ਰੈਸਕਿਊ ਕੀਤਾ ਜਿਹੜਾ?
ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ। ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਗਊ ਰਕਸ਼ਾ ਦਲ ਦੇ ਸੇਵਾਦਾਰ ਜਾਂ ਮੈਂਬਰ ਨੇ, ਉਹ ਰਾਤ ਭਰ ਸੜਕਾਂ ਤੇ ਘੁੰਮਦੇ ਰਹਿੰਦੇ ਨੇ। ਇਹ 2 ਘੰਟੇ ਪਹਿਲਾਂ ਹੀ ਸਾਰੀ ਰਾਤ ਦਾ ਰੈਸਕਿਊ ਕੀਤਾ ਹੈ। ਮੋਟਰਸਾਈਕਲਾਂ ਦੇ ਪਿੱਛੇ ਗੱਡੀਆਂ ਲਾ ਕੇ, ਆਪਦੀ ਜਾਨ ਤੇ ਖੇਲ ਕੇ ਇਹ ਗਊਵੰਸ਼ ਨੂੰ ਬਚਾਇਆ ਜਾਂਦਾ ਹੈ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਜੇ ਗਊ ਭਗਤ ਜੋ ਰਾਤ ਨੂੰ ਗਊ ਰੱਖਿਆ ਲਈ ਆਪਣੀ ਸੇਵਾ ਨਿਭਾ ਰਹੇ ਨੇ, ਜੇ ਉਹ ਸੜਕਾਂ ਤੇ ਆ ਗਏ ਤਾਂ ਕੀ ਬਣੂਗਾ? ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਗਊ ਰੱਖਿਆ ਦਲ ਦੀ ਸਾਡੀ ਗੱਲ ਸੁਣੀ ਜਾਵੇ, ਗੁਹਾਰ ਸੁਣੀ ਜਾਵੇ। ਇਹਨਾਂ ਦੀ ਗਊਆਂ ਵੰਸ਼ ਦੀ ਰੱਖਿਆ ਦੇ ਲਈ ਕੋਈ ਚੰਗਾ ਕਾਨੂੰਨ ਅਤੇ ਜੋ ਇਹ ਪਾਪ ਕਰ ਰਹੇ ਨੇ, ਸਖਤ ਤੋਂ ਸਖਤ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਕ ਵਾਰ ਤਾਂ ਕਾਰਵਾਈ ਹੋ ਜਾਂਦੀ ਹੈ, ਉਦੋਂ ਬਾਅਦ ਠੰਡੀ ਹੋ ਜਾਂਦੀ ਹੈ ਕਾਰਵਾਈ। ਜਿਵੇਂ ਸਾਡੇ ਸਤੀਸ਼ ਪ੍ਰਧਾਨ ਜੀ ਨੇ ਦੱਸਿਆ ਤੁਹਾਨੂੰ, ਠੰਡੀ ਹੋ ਜਾਂਦੀ ਹੈ ਕਾਰਵਾਈ, ਇਹ ਫਿਰ ਬੇਖੌਫ ਇਹਨਾਂ ਦਾ ਫਿਰ ਅਤਿਆਚਾਰ ਕਰਦੇ ਨੇ। ਕਿਉਂਕਿ ਜੇ ਆਪਾਂ ਅੱਜ ਗਊ ਮਾਤਾ ਦਾ ਦੁੱਧ ਨਹੀਂ ਪੀਂਦੇ, ਬੱਚੇ ਨੂੰ ਨਹੀਂ ਦਿੰਦੇ, ਸਾਇੰਟਿਸਟਿਕ ਤੌਰ ਤੇ ਬਤਾਇਆ ਗਿਆ ਉਹ ਬੱਚਾ ਗੂੰਗਾ ਪੈਦਾ ਹੋਵੇਗਾ, ਉਹ ਬੋਲ ਨਹੀਂ ਸਕਦਾ ਜੇ ਗਊ ਮਾਤਾ ਦਾ ਦੁੱਧ ਨਹੀਂ ਪੀਵੇਗਾ। ਤੇ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ।
ਪ੍ਰਧਾਨ ਜੀ, ਕੀ ਨਾਮ ਆਪਣਾ?
ਮੈਂ ਸਤੀਸ਼ ਕੁਮਾਰ, ਰਾਸ਼ਟਰੀ ਅਧਿਅਕਸ਼ ਗਊ ਰਕਸ਼ਾ ਦਲ, ਰਾਸ਼ਟਰੀ ਸੰਗਠਨ ਮੰਤਰੀ।
ਸਤੀਸ਼ ਕੁਮਾਰ ਜੀ, ਅੱਜ ਤੁਸੀਂ ਗਊਆਂ ਦੇ ਤੋਂ ਭਰਿਆ ਹੋਇਆ ਟਰੱਕ ਫੜਿਆ ਬੁਢਲਾਡਾ ਵਿਖੇ, ਤੁਹਾਨੂੰ ਕੀ ਲੱਗ ਰਿਹਾ ਹੈ, ਕਿੱਥੋਂ ਆਇਆ ਤੇ ਕਿੱਥੇ ਜਾਣਾ ਸੀ ਅੱਜ?
ਇਹ ਨੇੜੇ ਤੇੜੇ ਭਰਿਆ 50-60 ਕਿਲੋਮੀਟਰ ਦੇ ਏਰੀਏ ਚੋਂ, ਤੇ ਸਾਡੇ ਕੋਲ ਸੂਚਨਾ ਸੀ, ਗੱਡੀ ਦਾ ਨੰਬਰ ਸੀ। ਜਦੋਂ ਅਸੀਂ ਪਿੱਛਾ ਕਰਨਾ ਸ਼ੁਰੂ ਕਰਿਆ, ਬੁਢਲਾਡਾ ਦੀ ਟੀਮ ਨੂੰ ਅਸੀਂ ਫੋਨ ਕਰਿਆ। ਜਨਕ ਰਾਜ ਜੀ ਖੜੇ ਆ, ਪ੍ਰਤੀਪ ਖੜੇ, ਐਡਵੋਕੇਟ ਰਾਹੁਲ ਖੜੇ ਆ, ਹੋਰ ਸਾਡੀਆਂ ਟੀਮਾਂ ਪਟਿਆਲੇ ਤੋਂ ਆਪਣੇ ਵਿੱਕੀ ਜੀ ਹੈ, ਪਾਤੜਾਂ ਤੋਂ ਹਨੀ ਜੀ ਖੜੇ ਆ, ਸਾਡੇ ਸਟੇਟ ਲੈਵਲ ਦੇ ਇਹ ਪ੍ਰਭਾਰੀ ਹੈ, ਤੇ ਕਾਲਾ ਧਾਰਸੂਲ ਤੋਂ ਮੌਕੇ ਤੇ ਆ, ਜਿਨ੍ਹਾਂ ਨੇ ਮੋਟਰਸਾਈਕਲ ਤੇ ਪਿੱਛਾ ਕਰਿਆ ਇਸ ਗੱਡੀ ਦਾ, ਤੇ ਇਹਨਾਂ ਨੂੰ ਰਸਤੇ 'ਚ ਇੱਕ ਕਾਰ ਨੇ ਰੋਕ ਕੇ ਵੈਪਨ ਦਿਖਾ ਕੇ ਧਮਕਾਉਣ ਦੀ ਵੀ ਕੋਸ਼ਿਸ਼ ਕਰੀ, ਤੇ ਮੌਕੇ ਤੇ ਜੇ ਅਸੀਂ ਨਾ ਪੁੱਜਦੇ ਸਾਹਮਣੇ ਤਾਂ ਇਹਨਾਂ ਤੇ ਉਹ ਕੋਈ, ਮੈਂ ਸਮਝਦਾ ਵੀ ਇਹਨਾਂ ਦਾ ਨੁਕਸਾਨ ਵੀ ਕਰ ਸਕਦੇ ਸੀ। ਸਾਨੂੰ ਦੇਖ ਕੇ ਜਿਹੜੀ ਸਕੋਡਾ ਗੱਡੀ ਸੀ ਵਾਪਸ ਭੱਜ ਗਈ। ਇੱਥੇ ਜਿਹੜੀ ਗੱਡੀ ਇਹ ਅਸੀਂ ਰੋਕੀ ਹੈ, ਪੁਲਿਸ ਨੂੰ ਮੌਕੇ ਤੇ ਰਸਤੇ 'ਚ ਹੀ ਬੀਟੀ ਕਰਦੀ ਸੀ ਵੀ ਇੱਧਰੋਂ ਗੱਡੀ ਆ ਰਹੀ ਹੈ ਬੁਢਲਾਡੇ ਵੱਲ ਨੂੰ। 112 ਨੰਬਰ ਤਾਂ 10-12 ਮਿੰਟ 'ਚ ਪਹੁੰਚ ਗਈ ਸੀ, ਪਰ ਜਿਹੜੀ ਪੁਲਿਸ ਹੈ ਵੱਡੇ ਲੈਵਲ ਤੇ ਮੈਨੂੰ ਫੋਨ ਕਰਨਾ ਪਿਆ ਤਾਂ ਇੱਥੇ ਪਹੁੰਚੀ ਹੈ। ਹੁਣ ਜਿਹੜਾ ਸਾਡਾ ਤੁਹਾਡੇ ਚੈਨਲ ਰਾਹੀਂ ਮੇਰੀ ਇੱਕ ਸਰਕਾਰ ਨੂੰ ਪੁਰਜੋਰ ਅਪੀਲ ਹੈ, ਬੇਨਤੀ ਵੀ ਹੈ ਵੀ ਆਹ ਜਿਹੜਾ ਧੰਦਾ ਹੈ ਗਊ ਤਸਕਰੀ ਦਾ, ਇਹ ਸਾਡੀ ਆਸਥਾ ਨਾਲ ਖਿਲਵਾੜ ਹੈ, ਆਸਥਾ ਨਾਲ ਜੁੜਿਆ ਹੋਇਆ। ਇਸ ਕੰਮ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ। ਇਸ ਕਰਕੇ ਸਖਤਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ। ਪਿਛਲੀ ਸਰਕਾਰਾਂ 'ਚ ਕਾਊ ਪ੍ਰੋਟੈਕਸ਼ਨ ਸੈੱਲ ਬਣੇ ਹੋਏ ਸੀ, ਜਗ੍ਹਾ ਜਗ੍ਹਾ ਜਿਪਸੀਆਂ ਖੜਦੀਆਂ ਸੀ ਇਹਨਾਂ ਨੂੰ ਰੋਕਣ ਵਾਸਤੇ। ਮੈਂ ਇਹੀ ਬੇਨਤੀ ਕਰਾਂਗਾ, ਇਹਨਾਂ ਨੂੰ ਰੋਕਣ ਵਾਸਤੇ ਪਹਿਲਾਂ ਦੀ ਤਰ੍ਹਾਂ ਕਾਊ ਪ੍ਰੋਟੈਕਸ਼ਨ ਸੈੱਲ ਬਣਾਏ ਜਾਣ, ਤਾਂ ਕਿ ਇਹਨਾਂ ਬੇਜ਼ੁਬਾਨਾਂ ਦੀ, ਜਿਨ੍ਹਾਂ ਤੋਂ ਸਾਰੀ ਉਮਰ ਆਪਾਂ ਲੋਕਾਂ ਨੇ ਵਾਹ ਕੇ, ਖੇਤੀ ਕਰਕੇ, ਰੇਹੜੇ ਚਲਾ ਕੇ, ਗੱਡੇ ਚਲਾ ਕੇ ਕੰਮ ਲਿਆ, ਤੇ ਅੱਜ ਜਦੋਂ ਟਰੈਕਟਰ ਆ ਗਏ ਤਾਂ ਆਪਾਂ ਚੰਦ ਪੈਸਿਆਂ ਦੇ ਲਾਲਚ 'ਚ ਇਹਨਾਂ ਨੂੰ ਬੁੱਚੜਖਾਨੇ ਭੇਜ ਰਹੇ ਹਾਂ। ਬਹੁਤ ਮਾੜੀ ਗੱਲ ਹੈ। ਇਸੇ ਕਰਕੇ ਮੈਂ ਦੇਖਦਾ ਵੀ ਬਹੁਤ ਵੱਡੇ ਵੱਡੇ ਜ਼ਿਮੀਂਦਾਰ ਖੁਦਕੁਸ਼ੀਆਂ ਕਰਦੇ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਤੁਸੀਂ ਇੱਕ ਨਿਗਾਹ ਮਾਰੋ, ਜਿਹਦੇ ਘਰ ਅੱਜ ਵੀ ਬਲਦਾਂ ਦੀ ਜੋੜੀ ਹੈ, ਉਸ ਘਰ ਦੇ ਅੰਦਰ ਕਿਸਾਨ ਨੇ ਕਦੇ ਖੁਦਕੁਸ਼ੀ ਨਹੀਂ ਕਰੀ। ਇਹ ਜਿਹੜੀ ਇਹਨਾਂ ਦੀ ਹਾਅ ਪੈਂਦੀ ਹੈ, ਇਹ ਬੇਜ਼ੁਬਾਨਾਂ ਦੀ ਜਦੋਂ ਇਹਨਾਂ ਦੀ ਗਰਦਨ ਕੱਟਦੀ ਹੈ, ਤਾਂ ਇਸ ਕਰਕੇ ਜਿਹੜਾ ਖਮਿਆਜਾ ਭੁਗਤਣਾ ਪੈਂਦਾ, ਆਪਣੇ ਪਰਿਵਾਰਾਂ ਨੂੰ ਭੁਗਤਣਾ ਪੈਂਦਾ, ਕਈ ਪੀੜ੍ਹੀਆਂ ਦਾ ਨੁਕਸਾਨ ਹੁੰਦਾ। ਇਸ ਕਰਕੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੇ ਸਾਡੇ ਟੱਬਰ ਪਾਲੇ ਹੈ। ਜੇ ਇੱਕ ਤੂੜੀ ਦਾ ਟੋਕਰਾ ਤੁਸੀਂ ਆਪਣੇ ਕਿੱਲੇ ਤੇ ਪਾ ਦੋਗੇ, ਤੁਹਾਡਾ ਕੁਝ ਘਟੂਗਾ ਨਹੀਂ, ਤੁਹਾਡਾ ਵਧੂਗਾ। ਤੁਹਾਡੇ ਘਰ ਬਿਮਾਰੀ ਖਤਮ ਹੋਏਗੀ, ਤੁਹਾਡੇ ਘਰ ਕਲੇਸ਼।
ਜਿਹਦੀ ਯਾਨੀ ਕਿ ਵੀ ਅਸੀਂ ਜਿਹਨੂੰ ਅਸੀਂ ਗਊ ਨੂੰ ਮਾਤਾ ਦਾ ਦਰਜਾ ਦਿੱਤਾ ਹੈ, ਅੱਜ ਉਹਦੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਬੇਕਦਰੀ ਹੋ ਰਹੀ ਹੈ। ਕਾਰਨ ਤਾਂ ਜਿਵੇਂ ਹੁਣ ਡੇਅਰੀ ਫਾਰਮ ਖੁੱਲ੍ਹੇ ਨੇ ਜਾਂ ਕੋਈ ਮਹਿੰਗਾਈ ਹੈ, ਜਿਵੇਂ ਹੁਣ ਪਹਿਲਾਂ ਸਤੀਸ਼ ਜੀ ਨੇ ਵੀ ਦੱਸਿਆ ਵੀ ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਗਊ ਮਾਤਾ ਨੂੰ ਜਿਹਨੇ ਕਿ, ਕਿਉਂਕਿ ਦੇਖੋ ਗਊ ਮਾਤਾ ਦਾ ਯਾਨੀ ਕਿ ਜਾਂ ਗਊ ਵੰਸ਼ ਦਾ ਜਿਹੜਾ ਅਸਲੀ ਸਥਾਨ ਹੈ ਉਹ ਕਿਸੇ ਦਾ ਵੀ ਯਾਨੀ ਕਿ ਆਪਾਂ ਕਹੀਏ ਕਿਸਾਨ ਦਾ ਲਾ ਲਓ, ਕਿਸੇ ਯਾਨੀ ਕਿ ਵੀ ਜਿਹੜਾ ਜ਼ਰੂਰਤਮੰਦ ਆ ਉਹਦਾ ਘਰ ਉੱਥੇ ਹੈ, ਨਾ ਕਿ ਗਊਸ਼ਾਲਾ ਹੈ। ਪਰ ਜਿਹੜੀ ਅੱਜ ਇਹ ਕੋਈ ਚੰਦ ਲੋਕ ਪੈਸੇ ਦੀ ਖਾਤਰ ਇਹ ਗਊਆਂ ਨੂੰ, ਆਪਣੇ ਗਊ ਵੰਸ਼ ਨੂੰ ਆਪਣੇ ਵੱਢਣ ਵਾਸਤੇ ਲੈ ਕੇ ਆਉਂਦੇ ਨੇ, ਇਸ ਤੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ। ਮੈਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ ਅੱਜ ਇਹ ਯਾਨੀ ਕਿ ਵੀ ਬੇਸਹਾਰਾ ਜਿੰਨੇ ਸੜਕਾਂ ਤੇ ਫਿਰ ਰਹੇ ਨੇ, ਔਰ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਇਹ ਬੇਸਹਾਰਾ ਜਿੰਨੇ ਵੀ ਗਊ ਵੰਸ਼ ਯਾਨੀ ਕਿ ਸੜਕਾਂ ਤੇ ਤੁਰਿਆ ਫਿਰਦਾ, ਜੋ ਕਿ ਰੋਜ਼ਾਨਾ ਕਿਸੇ ਨਾ ਕਿਸੇ ਐਕਸੀਡੈਂਟ ਦਾ ਕਾਰਨ ਬਣਦਾ, ਉਹਦੇ ਵਾਸਤੇ ਵੀ ਉਹਨਾਂ ਨੂੰ ਕੋਈ ਨਾ ਕੋਈ, ਦੇਖੋ ਜਿਹੜੀਆਂ ਸਰਕਾਰਾਂ ਕੋਲੇ ਇੰਨੇ ਇੰਨੇ ਫੰਡ ਆ ਰਹੇ ਨੇ, ਗਊ ਸੈਸ ਦੇ ਨਾਮ ਤੇ ਇੰਨਾ ਫੰਡ ਆ ਰਿਹਾ, ਉਹਦੀ ਹਮੇਸ਼ਾ ਦੁਰਵਰਤੋਂ ਕੀਤੀ ਜਾ ਰਹੀ ਹੈ। ਜੇਕਰ ਉਹ ਗਊ ਵੰਸ਼ ਜਿਹੜਾ ਗਊ ਆਪਣਾ ਗਊ ਸੈਸ ਗਊਸ਼ਾਲਾਵਾਂ ਨੂੰ ਦਿੱਤੇ ਜਾਵੇ, ਔਰ ਮੈਂ ਕਹਿੰਦਾ ਸਾਰੀਆਂ ਯਾਨੀ ਕਿ ਵੀ ਆਪਣਾ ਮੈਂ ਬੁਢਲਾਡਾ ਦੀ ਗੱਲ ਕਰਦਾ, ਜੇਕਰ ਬੁਢਲਾਡੇ ਦਾ ਗਊ ਵੰਸ਼ ਇਕੱਲਾ ਗਊ ਸੈਸ ਸਾਨੂੰ ਦਿੱਤਾ ਜਾਵੇ ਗਊਸ਼ਾਲਾ ਨੂੰ, ਤਾਂ ਅਸੀਂ ਬੁਢਲਾਡੇ ਦੇ ਸਾਰੀਆਂ ਗਊਆਂ ਸਾਂਭਣ ਨੂੰ ਤਿਆਰ ਹਾਂ।
ਸਰ, ਇੱਕ ਇੱਥੇ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੀ ਇਹ ਮਸਲਾ ਹੈ?
ਤਾਂ ਸਾਨੂੰ PCR ਤੋਂ ਫੋਨ ਆਇਆ ਸੀ ਥਾਣੇ ਮੁਨਸ਼ੀ ਦਾ ਵੀ ਜਿਹੜੇ ਗਊਸ਼ਾਲਾ ਰੱਖਿਆ ਵਾਲੇ ਟਰੱਕ ਰੋਕੇ ਖੜ੍ਹੇ, ਗੁਰੂ ਨਾਨਕ ਕਾਲਜ ਕੋਲੇ ਜਲਦੀ ਪਹੁੰਚੋ। ਤਾਂ ਅਸੀਂ ਜਲਦੀ ਪਹੁੰਚ ਗਏ ਜੀ। ਆ ਕੇ ਮੁੱਖ ਅਫਸਰ ਨਾਲ ਗੱਲ ਕਰੀ, ਉਹ ਕਹਿੰਦੇ ਵੀ ਇਹਨਾਂ ਦੇ ਪ੍ਰਧਾਨ ਨੂੰ ਬੁਲਾ ਕੇ ਇਹ ਵੀ ਗਊਆਂ ਗਊਸ਼ਾਲਾ 'ਚ ਛੱਡਣੀਆਂ ਨੇ। ਪ੍ਰਧਾਨ ਜੀ ਕਹਿੰਦੇ ਗਊਆਂ ਇੱਥੇ ਜਿਹੜੇ ਕੈਂਚੀਆਂ ਦੇ ਗਊਸ਼ਾਲਾ ਉਹ 'ਚ ਛਡਾਉਣੇ ਆ, ਉਹ ਤੋਂ ਬਾਅਦ ਟਰੱਕ ਥਾਣੇ ਲਿਜਾਵਾਂਗੇ, ਫਿਰ ਇਹਨਾਂ ਪ੍ਰਧਾਨ ਜੀ ਦੇ ਬਿਆਨ 'ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਊ।